ਬੰਦੇ ਦੁਖੀ ਨੇ, ਸੋ ਮੇਰੀਆਂ ਦੋ ਚਾਰ ਵੀਡੀਓ ਦੇਖਦੇ ਨੇ, ਸੋ ਹੱਸਦੇ ਨੇ। ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿ ਜਿਹੜੇ ਬੰਦੇ ਦੁਖੀ ਨੇ, ਸੋ ਮੈਂ ਉਹਨਾਂ ਨੂੰ ਖੁਸ਼ ਕਰ ਰਿਹਾ ਹਾਂ। ਮੇਰਾ ਇਹੀ ਮੈਂ ਲੋਕਾਂ ਦਾ ਮਨੋਰੰਜਨ ਕੀਤਾ ਆ। ਮੈਂ ਸਿੰਗਰ ਨਹੀਂ ਹੈਗਾ ਜੀ, ਮੈਂ ਐਜ਼ ਹੈਗਾ ਕਾਮੇਡੀਅਨ। ਤਕਰੀਬਨ 1.5 ਲੱਖ ਰੁਪਈਆ ਮੈਂ ਇੱਕ ਸ਼ੋਅ ਦਾ ਲੈਂਦਾ ਆ ਜੀ। ਰਾਹਤ ਫਤਿਹ ਅਲੀ ਖਾਨ ਸਾਹਿਬ ਨੂੰ ਮੈਂ ਬਹੁਤ ਜ਼ਿਆਦਾ ਸੁਣਿਆ ਜੀ।
ਰਾਹਤ ਫਤਿਹ ਅਲੀ ਖਾਨ ਦਾ ਕੋਈ ਗਾਣਾ ਆਉਂਦਾ, ਯਾਦ ਆ ਗਾਣਾ ਕੋਈ?
ਗਾਣਾ ਤਾਂ ਯਾਦ ਨਹੀਂ, ਪਰ ਸੁਣੇ ਬਹੁਤ ਨੇ ਜੀ ਉਹਨਾਂ ਦੇ।
ਕੋਈ ਗਾਣਾ, ਕੋਈ ਲਫ਼ਜ਼ ਗੁਣਗੁਣਾ ਕੇ ਸੁਣਾ ਦਿਓ, ਜਿੰਨਾ ਗਾਣਾ ਸੁਣਾਓ।
ਗਾਣਾ।
ਤੇ ਜਿਹੜਾ ਤੁਸੀਂ ਗਾਣਾ ਸਲੇਟੀਆਂ ਗਾਇਆ, ਕਿਹੜੇ ਸਕੇਲ ਤੇ ਗਾਇਆ, ਪਤਾ ਕਿ ਨਹੀਂ? ਨਹੀਂ ਪਤਾ?
ਇਹ ਪਤਾ ਤਾਂ ਹੈ ਨਹੀਂ ਜੀ, ਪਰ ਗਾਇਆ ਵਧੀਆ ਹੈ ਜੀ ਆਪਾਂ ਨੇ। ਉਹ ਗੱਲ ਸੁਣ ਮੇਰੀ ਤੂੰ ਮੁਟਿਆਰੇ, ਕੀ ਸਮਝੇ ਆਪਣੇ ਆਪ, ਉਹ ਮੇਰੇ ਮਗਰੋਂ ਤੂੰ ਕੀ ਕੀ ਕਰਦੀ, ਕੀ ਉਹ ਮੇਰੇ ਮਗਰੋਂ ਤੂੰ ਕੀ ਕੀ ਕਰਦੀ, ਇਹੀ ਗੱਲ ਬਸ ਤੂੰ ਹੀ ਜਾਣ। ਮੈਨੂੰ ਸਫਾਈਆਂ ਪੇਸ਼ ਨਾ ਕਰ, ਰੱਬ ਕੋਲੋਂ ਥੋੜਾ ਜਿਹਾ ਡਰ, ਸਿੱਖ ਕੇ ਕੀ ਪਿਆਰ ਕਰਨੇ ਦਾ ਵਰ, ਝੂਠੇ ਸੰਗ ਸਾਡੇ ਇੱਕ ਇੱਕ ਪਲ, ਬੇਵਫਾ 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 ਨਿਕਲੀ ਹੈ ਤੂੰ ਨੀ, ਝੂਠਾ ਪਿਆਰ ਝੂਠਾ ਪਿਆਰ ਝੂਠਾ ਪਿਆਰ ਕੀਤਾ ਹੈ ਤੂੰ। ਚੰਡੀਗੜ੍ਹ ਦੀਆਂ ਕੁੜੀਆਂ 'ਚ ਬਹੁਤ ਜ਼ਿਆਦਾ ਕਰੇਜ਼ ਆ ਜੀ ਮੇਰਾ। ਸੋ ਮੈਂ ਕਿਸੇ ਦਾ ਨਹੀਂ ਹੈਗਾ, ਜਿਹਦਾ ਹੋਣਾ ਹੋਊਗਾ ਹੋ ਜਾਊਗਾ ਆਪੇ ਜੀ। ਨੈਗੇਟਿਵ ਇਦਾਂ ਦੇ ਆਉਂਦੇ ਨੇ, ਤੁਹਾਨੂੰ ਗਾਉਣਾ ਨਹੀਂ ਆਉਂਦਾ, ਵਧੀਆ ਨਹੀਂ ਕਰਦੇ ਤੁਸੀਂ, ਤੁਹਾਡਾ ਸਟਾਈਲ ਕਿੱਦਾਂ ਦਾ ਆ। ਮੇਰਾ ਇਦਾਂ ਦਾ ਹੀ ਸਟਾਈਲ ਆ।